ਟਾਈਮ ਹੈ। ਅੱਜ ਸ਼ਾਂਤੀ ਨਗਰ ਦੇ ਇਲਾਕੇ 'ਚ ਅਸੀਂ ਜਿਹੜਾ ਇਹ ਸ਼ੁਭ ਆਰੰਭ ਹੋਇਆ ਕੰਮਾਂ ਦਾ, ਤਕਰੀਬਨ 25 ਲੱਖ ਰੁਪਏ ਦੀ ਲਾਗਤ ਨਾਲ ਪੰਜ ਤੋਂ ਜ਼ਿਆਦਾ ਗਲੀਆਂ, ਉਹਨਾਂ ਦੀ ਸ਼ੁਰੂਆਤ ਹੈ। ਇਸ ਤੋਂ ਪਹਿਲਾਂ ਜਿਹੜੀ ਇੱਕ ਮੇਨ ਰੋਡ ਜਾ ਰਹੀ ਸੀ, 50 ਲੱਖ ਰੁਪਏ ਦੀ ਲਾਗਤ ਨਾਲ ਅਸੀਂ ਉਹ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਇੱਕ 50 ਲੱਖ ਰੁਪਏ ਦੀ ਲਾਗਤ ਨਾਲ ਤੁਹਾਡਾ ਕਾਜ਼ਵੇ ਦਾ ਕੰਮ ਸੀ, ਉਹ ਪਾਇਆ।
ਹਾਂਜੀ, ਹਾਂਜੀ।
ਫਿਰ ਲਗਾਤਾਰ ਮੈਂ ਇਹ ਕਹਿ ਸਕਦਾ, ਉਸ ਤੋਂ ਪਹਿਲਾਂ ਇੱਕ ਟਿਊਬਵੈੱਲ ਟੈਂਕੀ ਦੀ ਲੋੜ ਸੀ, ਉਹ ਪਾਈ। ਮੈਂ ਇਹ ਕਹਿ ਸਕਦਾ ਵੀ 2 ਤੋਂ 2.5 ਕਰੋੜ ਰੁਪਏ ਦਾ ਕੰਮ ਇੱਥੇ ਇਸ ਏਰੀਆ ਦੇ ਵਿੱਚ ਅਸੀਂ ਇਸ ਟਰਮ 'ਚ ਕਰਾ ਚੁੱਕੇ। ਸੋ ਮੈਂ ਹੋਰ ਵੀ ਘਬਰਾਉਣਾ ਨਹੀਂ, ਸਾਡੇ ਕੋਲ ਤੱਕ ਤਕਰੀਬਨ 1 ਸਾਲ ਦਾ ਪੀਰੀਅਡ ਪਿਆ। ਹੋਰ ਵੀ ਆਉਣ ਵਾਲੇ ਟਾਈਮ 'ਚ ਜੋ ਜੋ ਸਾਨੂੰ ਚਾਹੀਦਾ ਹੋਊਗਾ, ਉਹਦੇ ਮਗਰ ਅਸੀਂ ਲੱਗੇ ਰਵਾਂਗੇ। ਤੁਹਾਨੂੰ ਇਹਦੇ ਨਾਲ ਨਾਲ ਅਸੀਂ ਸੋਲਰ ਲਾਈਟਾਂ, ਤੁਹਾਨੂੰ ਬੈਂਚ ਇਲਾਕੇ ਨੂੰ, ਉਹ ਵੀ ਜਿੰਨੇ ਵੀ ਆ ਜਲਦ ਉਹ ਵੀ ਦੇਵਾਂਗੇ। ਸੋਲਰ ਲਾਈਟਾਂ ਜਿੱਥੇ ਜਿੱਥੇ ਤੁਹਾਨੂੰ ਮਹਿਸੂਸ ਹੋਊਗਾ, ਜਿੱਥੇ ਜਿੱਥੇ ਹਨੇਰਾ ਆ, ਜ਼ਿਆਦਾ ਕਮੀ ਆ, ਉਸ ਏਰੀਆ ਦੇ ਵਿੱਚ ਅਸੀਂ ਸੋਲਰ ਲਾਈਟ ਦਾ ਇੰਤਜ਼ਾਮ ਤੁਹਾਨੂੰ ਕਰਾਂਗੇ, ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਾਂਗੇ।
ਚਲੋ ਸੈਟਿੰਗ ਕਰਾਂਗੇ।
ਸੋ ਮੈਂ ਤੁਹਾਡੇ ਹਮੇਸ਼ਾ ਦੇ ਜਿਹੜਾ ਸਹਿਯੋਗ ਮੈਨੂੰ ਦਿੰਦੇ ਆਏ ਆ, ਸਰਪੰਚ ਸਾਹਿਬ ਜੱਸੀ ਜੀ, ਅੰਕਲ ਦਾ ਨਾਮ ਭੁੱਲ ਗਿਆ।
ਸਤਪਾਲ ਜੀ।
ਸਤਪਾਲ ਜੀ ਦਾ, ਔਰ ਪ੍ਰਧਾਨ ਜੀ ਖੜ੍ਹੇ ਆ, ਔਰ ਸੈਣੀ ਸਾਹਿਬ ਖੜ੍ਹੇ ਆ, ਔਰ ਮੈਂ ਸਾਰਿਆਂ ਦਾ ਬਹੁਤ ਬਹੁਤ, ਜਿੰਨੇ ਇੱਥੇ ਪਤਵੰਤੇ ਸੱਜਣ ਖੜ੍ਹੇ ਆ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਹਮੇਸ਼ਾ ਪਿਆਰ ਦਿੱਤਾ ਔਰ ਸਾਨੂੰ ਕੰਮ ਕਰਨ ਦੀ ਪ੍ਰੇਰਨਾ ਦਿੱਤੀ ਵੀ ਅਸੀਂ ਹੋਰ ਅੱਗੇ ਹੋ ਕੇ ਕੰਮ ਕਰੀਏ।
ਹਾਂਜੀ।
ਸੋ ਕੋਈ ਆਉਣ ਵਾਲਾ, ਕਿਉਂਕਿ ਜਿੰਨੇ ਇਲਾਕੇ ਸੀਗੇ ਇਹਨਾਂ ਦੇ ਵੱਡੀ ਗੱਲ ਆ, ਫੰਡਿੰਗ ਦੀ ਲੋੜ ਹੁੰਦੀ ਆ ਬਹੁਤ ਜ਼ਿਆਦਾ, ਤੇ ਕੋਸ਼ਿਸ਼ ਕਰਦੇ ਰਹੀਦਾ, ਸਰਕਾਰ ਕੋਲ ਜੋ ਜੋ ਪੈਸਾ ਮਿਲ ਸਕਦਾ ਉਹਨੂੰ ਲਿਆਉਣ ਦੀ ਕੋਸ਼ਿਸ਼ ਕਰਦਾ ਪਿਆ ਲਗਾਤਾਰ। ਐਡੇ ਵੱਡੇ ਇਲਾਕੇ ਆ, ਤਕਰੀਬਨ ਤੁਸੀਂ ਅੰਦਾਜ਼ਾ ਲਾ ਲਓ ਵੀ 3.5, 4 ਸਾਲ ਦਾ ਟਾਈਮ ਹੋਇਆ ਜੀ, ਉਹਦੇ 'ਚ ਜਿੰਨਾ ਕੁ ਮੈਕਸੀਮਮ ਸ਼ਹਿਰ 'ਚ ਕੰਮ ਹੁੰਦਾ ਪਿਆ, ਉਹ ਅਸੀਂ ਕਰ ਰਹੇ ਹਾਂ। ਕੋਈ ਪਿੰਡ, ਕੋਈ ਇਲਾਕਾ ਅਸੀਂ, ਕਿਉਂਕਿ ਸਭ ਨੂੰ ਦੇਣਾ ਪੈਣਾ, ਇਹ ਵੀ ਗੱਲ ਨਾਲ ਆ, ਸਭ ਨੇ ਮੰਗਣਾ, ਇਹ ਵੀ ਗੱਲ ਹੈ। ਜੇ 60 ਪਿੰਡ ਆ, 60 ਨੇ ਮੰਗਣਾ। ਜੇ ਸ਼ਹਿਰ 'ਚ 500 ਮੁਹੱਲਾ ਤੇ 500 ਨੇ ਮੰਗਣਾ। 50 ਵਾਰਡ ਜ਼ਰੂਰ ਹੈ, ਜੇ 50 ਵਾਰਡ ਆ, ਉਹ ਜੇ ਪੰਜ ਮੁਹੱਲੇ ਵੀ ਹੋਣ ਤਾਂ 250, 300 ਮੁਹੱਲਾ ਹੋ ਜਾਂਦਾ। ਸੋ ਲਗਾਤਾਰ ਮੇਰੀ ਕੋਸ਼ਿਸ਼ ਰਹਿੰਦੀ ਹੈ। ਔਰ ਇੱਕ ਗੱਲ ਹੋਰ ਹੈ, ਬਾਕੀ ਗੱਲਾਂ ਦੇ ਨਾਲ ਨਾਲ ਮੇਰੀ ਹਾਜ਼ਰੀ ਯਕੀਨੀ ਹੈ। ਮੈਂ ਕਿਸੇ ਨੂੰ ਇਹਨਾਂ ਨੇ ਜਿੰਨੀ ਵਾਰੀ ਸੱਦਿਆ, ਮੈਂ ਹਮੇਸ਼ਾ ਹਰ ਇੱਕ ਜਗ੍ਹਾ ਤੇ ਪਹੁੰਚਦਾ। ਜੇ ਮੈਨੂੰ ਕਹੋ, ਮੈਂ ਇੱਕ ਇੱਕ ਇਲਾਕੇ 'ਚ ਪੰਜ ਪੰਜ, ਬਤੌਰ ਮਿਨਿਸਟਰ ਵੀ ਤੁਹਾਡੇ ਕੋਲ ਚਾਰ ਚਾਰ ਪੰਜ ਪੰਜ ਵਾਰੀ ਆਇਆ।
ਹਾਂਜੀ, ਹਾਂਜੀ।
ਤਾਂ ਕਦੀ ਮੈਂ ਮਨ੍ਹਾ ਨਹੀਂ ਹੈ। ਹੋਰ ਤੁਹਾਡੇ ਜਿਹੜੇ ਕੰਮ ਹੈ, ਹਾਂ, ਇੱਕ ਚੀਜ਼ ਹੈ, ਕੰਮ ਦੀ ਕੁਆਲਿਟੀ ਦਾ ਤੁਹਾਡੇ ਮੁਹੱਲੇ ਵਾਲਿਆਂ ਦੀ ਡਿਊਟੀ ਹੈ। ਕਿਸੇ ਐਮਐਲਏ ਨੇ ਚੈੱਕ ਨਹੀਂ ਕਰਨ ਆ ਸਕਦਾ। ਐਮਐਲਏ ਨੇ ਹੁਣ ਇੱਥੇ, ਐਮਐਲਏ ਮੇਰੇ ਕੋਲ ਅੱਜ 12 ਤੋਂ 15 ਪ੍ਰੋਗਰਾਮ ਸੀ, ਜਿਹਦੇ ਵਿੱਚ ਕਿਸੇ ਦੀ ਕੋਈ ਸ਼ਮਸ਼ਾਨ ਘਾਟ ਵੀ ਜਾਣਾ ਹੋਵੇ, ਅਫਸੋਸਾਂ ਦੇ ਵੀ ਜਾਣਾ ਹੋਵੇ, ਉਹ ਇੱਕ ਅਲੱਗ ਹੈ। ਪ੍ਰੋਗਰਾਮਾਂ ਤੋਂ ਇਲਾਵਾ ਤੁਸੀਂ ਅੰਦਾਜ਼ਾ ਲਾ ਲਓ ਤੇ ਰਾਤ ਤੱਕ ਇੱਦਾਂ ਚੱਲਣਾ, ਰਾਤ ਦੇ 12-1 ਵਜੇ ਦਾ, ਸਵੇਰੇ 7 ਵਜੇ ਚਾਲੂ ਹੋ ਜਾਂਦਾ। ਤੇ ਇਹ ਜਿਹੜੇ ਕੰਮ ਹੋਣੇ ਆ, ਇਹਨਾਂ ਨੂੰ ਵਧੀਆ ਤਰੀਕੇ ਨਾਲ ਕਰਾਉਣਾ ਸਾਡੀ ਸਾਰਿਆਂ ਦੀ ਡਿਊਟੀ ਹੈ ਵੀ ਅਸੀਂ ਕੰਮ ਵਧੀਆ ਤਰੀਕੇ ਨਾਲ ਕਰਾਈਏ, ਅੱਗੇ ਹੋ ਕੇ, ਆਪ ਖੜ੍ਹੇ ਹੋ ਕੇ।
ਆਪ ਨਾਲ ਹੋ ਕੇ। ਹਾਂ, ਇੱਕ ਗੱਲ ਹੈ, ਕੰਮ ਜਦੋਂ ਕਰਾਉਂਦੇ ਤਾਂ ਆਪਾਂ ਇਹ ਨਹੀਂ ਦੇਖਣਾ ਕਿ ਵੀ ਅਸੀਂ ਛੋਟੇ ਜਿਹੇ ਕਰ ਲੈਣੇ, ਆਪਾਂ ਕੰਮ ਰੋਕ ਕੇ ਬਹਿ ਜਾਂਦੇ, ਉਹ ਵੀ ਨਹੀਂ ਕਿਸੇ ਨੇ ਕਰਨਾ। ਆਪਣੇ ਕੰਮ ਰਲ ਕੇ ਪਿਆਰ ਨਾਲ ਕਰਾਣੇ ਆ। ਕਈ ਬੰਦੇ ਇਦਾਂ ਦੇ ਵੀ ਹੁੰਦੇ ਆ ਵੀ ਉਹ ਉਦਾਂ ਦਾ ਕੁਝ ਹੋਵੇ ਨਾ ਹੋਵੇ, ਉਹਨਾਂ ਨੂੰ ਬਿਨਾਂ ਕਿਸੇ ਗੱਲ ਤੋਂ ਕੋਈ ਇਸ਼ੂ ਖੜਾ ਕਰਨਾ, ਉਹ ਵੀ ਨਹੀਂ ਕਰਨਾ। ਅਸੀਂ ਸਾਰਿਆਂ ਰਲ ਮਿਲ ਕੇ ਕੰਮ ਕਰਾਣੇ ਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ ਹੈ, ਜੈ ਸ਼੍ਰੀ ਰਾਮ ਵੀ ਹੈ, ਜੈ ਸ਼੍ਰੀ ਰਾਧੇ, ਜੈ ਗੁਰਦੇਵ, ਧੰਨ ਗੁਰਦੇਵ ਰਵਿਦਾਸ ਮਹਾਰਾਜ ਜੀ ਕੀ ਜੈ। ਸਭ ਨੂੰ ਸਾਰਿਆਂ ਨੂੰ ਫੇਰ ਦੁਬਾਰਾ ਮੁਬਾਰਕਾਂ। ਜੋ ਤੁਸੀਂ ਹੋਰ ਹੈ।
ਇੱਕ ਟਿਊਬਵੈੱਲ ਦਾ ਕਰਾ ਦਿਓ ਜੀ।
ਇੱਕ ਟਿਊਬਵੈੱਲ ਦਾ ਵੀ ਤੁਹਾਡਾ
ਜੋ ਇਹਨਾਂ ਨੇ ਦਿੱਤੀ ਹੋਈ।
ਹੋਰ ਦੱਸੋ ਬਸ।
ਨਹੀਂ,
ਹੋਰ ਦੱਸੋ।
ਨੋਟ ਕਰਾਇਆ ਹੋਇਆ।
ਤੁਹਾਨੂੰ ਉਹ ਟਿਊਬਵੈੱਲ ਵੀ ਮਿਲ ਜਾਏਗਾ। ਹੋਰ ਦੱਸੋ ਜੀ ਬਸ ਹੈ, ਤੁਹਾਨੂੰ ਟਿਊਬਵੈੱਲ ਵੀ ਤੁਹਾਨੂੰ।
ਧੰਨਵਾਦ।